ਦੋਸਤੋ, ਪਿਛਲੇ 3 ਸਾਲਾਂ ਤੋਂ ਜਿਸ ਚੀਜ਼ ਦਾ ਇੰਤਜ਼ਾਰ ਸੀ, ਜਿਸ Deal ਦਾ ਇੰਤਜ਼ਾਰ ਸੀ, ਉਹ ਹੋ ਗਈ ਆ। ਪ੍ਰਧਾਨਮੰਤਰੀ ਨਰਿੰਦਰ ਮੋਦੀ ਤੇ Uk ਦੇ ਪ੍ਰਧਾਨਮੰਤਰੀ Sir Keir Starmer ਦੇ ਵੱਲੋਂ ਇੱਕ ਤਗੜੀ Trade Deal ਤੇ ਦਸਤਖਤ ਕਰ ਦਿੱਤੇ ਗਏ ਨੇ। ਪ੍ਰਧਾਨਮੰਤਰੀ ਮੋਦੀ Uk ਦੀ ਫੇਰੀ ਤੇ ਨੇ 2 ਦਿਨਾਂ ਦੇ ਲਈ, ਸਪੈਸ਼ਲੀ ਕਹਿ ਲਓ ਕਿ ਇਸੇ ਕੰਮ ਦੇ ਲਈ ਉਹ ਆਏ ਸੀ ਤੇ ਉਹਨਾਂ ਨੇ ਜਿਹੜਾ ਪ੍ਰੈਸ ਕਾਨਫਰੰਸ ਵੀ ਕੀਤੀ ਆ Sir Keir Starmer ਦੇ ਨਾਲ ਦੋਨਾਂ ਨੇ, ਪ੍ਰਧਾਨਮੰਤਰੀ Sir Keir Starmer ਨੇ ਵੀ ਤੇ ਪ੍ਰਧਾਨਮੰਤਰੀ ਮੋਦੀ ਨੇ ਵੀ। ਇਸ Deal ਦੇ ਵਿੱਚ ਕੀ ਕੀ ਆ, ਇਹਦੇ ਤੇ ਆਪਾਂ ਗੱਲ ਕਰਦੇ ਆ। ਤੇ ਇਹਦੇ ਨਾਲ Sir Keir Starmer ਦਾ ਵੀ ਇਹ ਕਹਿਣਾ ਤੇ ਮੋਦੀ Sahib ਦਾ ਵੀ ਇਹ ਕਹਿਣਾ ਕਿ ਇਹਦੇ ਨਾਲ ਜਿਹੜਾ ਭਾਰਤ ਤੇ England, ਜਿਨ੍ਹਾਂ ਦੀ ਕਿ ਆਲਰੇਡੀ ਸਾਡੇ ਦੋਹਾਂ ਮੁਲਕਾਂ ਦਾ ਜਿਹੜਾ ਇੱਕ ਹਿਸਟੋਰਿਕ ਰਿਸ਼ਤੇ ਵੀ ਆ, ਤੇ ਉਹ ਤਾਂ ਆਪਾਂ ਜਾਣਦੇ ਹੀ ਆ, 47 ਤੋਂ ਪਹਿਲਾਂ ਤਾਂ India ਦੇ ਵਿੱਚ ਕੀ ਫੈਸਲੇ ਹੋਣੇ ਆ, ਹਾਊਸ ਆਫ ਕਾਮਨਸ ਦੇ ਵਿੱਚ, ਲੰਡਨ ਦੇ ਵਿੱਚ ਤੈਅ ਹੁੰਦਾ ਸੀ। ਸੋ ਖੈਰ, ਇਸ ਕਰਕੇ ਵੀ ਸਾਡੇ ਇਤਿਹਾਸਿਕ ਰਿਸ਼ਤੇ ਵੀ ਆ ਤੇ ਹੁਣ ਵੀ ਅਸੀਂ ਸਾਡੇ ਜਿਹੜੇ ਰਿਸ਼ਤੇ ਬਿਹਤਰ ਤੋਂ ਬਿਹਤਰ ਹੁੰਦੇ ਜਾਣ ਵੀ ਉਹਦੇ ਦੇ ਲਈ ਇਹ ਬੜੀ ਜਿਹੜਾ ਚੰਗਾ ਕਦਮ ਆ। ਦੋਨਾਂ ਮੁਲਕਾਂ ਦੀ ਆਰਥਿਕਤਾ ਨੂੰ ਵੀ ਇਹਦੇ ਨਾਲ ਫਾਇਦਾ ਹੋਣ ਦੀ ਉਮੀਦ ਆ। ਐਂਡ ਇਹਦੇ ਵਿੱਚ ਕਈ ਚੀਜ਼ਾਂ ਤੇ ਜਿਹੜਾ ਦੋਹਾਂ ਮੁਲਕਾਂ ਨੇ ਗੱਲ, ਬਹੁਤ ਸਾਰੀਆਂ ਚੀਜ਼ਾਂ, ਕਈ ਵਾਰ ਜਦੋਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨਾ, ਸਾਹਮਣੇ ਨਹੀਂ ਆਉਂਦੀਆਂ ਹੁੰਦੀਆਂ, ਕਈ ਚੀਜ਼ਾਂ ਜਿਹੜੀਆਂ ਬਿਜ਼ਨਸ ਨੂੰ ਲੈ ਕੇ ਆ ਜਾਂਦੀਆਂ, ਪਰ ਜਿਹੜੀਆਂ ਅਹਿਮ ਗੋਈਆਂ ਨੇ ਇਹ ਵੀ ਆ ਕਿ ਇਲੀਗਲ ਮਾਈਗ੍ਰੇਸ਼ਨ ਨੂੰ ਲੈ ਕੇ ਵੀ, ਜਿਹੜਾ ਇਮੀਗ੍ਰੇਸ਼ਨ ਹੁੰਦੀ ਹੈ India ਤੋਂ, ਉਹਨੂੰ ਲੈ ਕੇ ਵੀ ਗੱਲਬਾਤ ਹੋਈ ਆ। ਐਂਡ ਸਪੈਸੀਫਿਕਲੀ ਜਦੋਂ ਆਪਰੇਸ਼ਨ, ਸੌਰੀ, ਪਹਿਲਗਾਮ ਅਟੈਕ ਦਾ ਗੱਲ ਕੀਤੀ ਪ੍ਰਧਾਨਮੰਤਰੀ ਮੋਦੀ ਨੇ, ਹਿੰਦੀ ਚ ਗੱਲ ਕਰਦਿਆਂ ਕਰਦਿਆਂ ਉਹਨਾਂ ਨੇ ਨਾਲ ਫਿਰ ਇੰਗਲਿਸ਼ ਦੇ ਵਿੱਚ ਆ ਕੇ ਵੀ ਇਹ ਗੱਲ ਕਹੀ ਵੀ ਜਿਹੜੇ ਐਕਸਟ੍ਰੀਮਿਸਟ ਨੇ, ਵੀ ਇਹਨਾਂ ਨੂੰ ਅਸੀਂ ਇਹ ਇਜਾਜ਼ਤ ਨਹੀਂ ਦੇਵਾਂਗੇ ਕਿ ਡੈਮੋਕ੍ਰੇਸੀ ਨੂੰ ਵਰਤ ਕੇ ਡੈਮੋਕ੍ਰੇਸੀ ਦੀ ਜਿਹੜੀ ਮੇਨ ਭਾਵਨਾ ਆ ਉਹਦਾ ਹੀ ਵਿਰੋਧ ਕੀਤਾ ਜਾਵੇ, ਵੀ ਡੈਮੋਕ੍ਰੇਸੀ ਦੇ ਖਿਲਾਫ ਕੰਮ ਕੀਤਾ ਜਾਵੇ। ਤੇ ਉਹ ਇੰਡੀਅਨ ਮੀਡੀਆ ਦੇ ਵਿੱਚ ਆਲਰੇਡੀ ਚੱਲ ਵੀ ਰਿਹਾ ਇਹ, ਤੇ ਉਹ ਕਾਈਂਡ ਆਫ ਤੁਸੀਂ ਕਹਿ ਸਕਦੇ ਆ ਕਿ ਜਿਹੜਾ ਇੱਕ ਖਾਲਿਸਤਾਨੀ ਧਿਰਾਂ ਇੱਥੇ Uk ਦੇ ਵਿੱਚ ਹੈਗੀਆਂ ਨੇ, ਵੀ ਉਹਨਾਂ ਵੱਲ ਇਸ਼ਾਰਾ ਕਿਤੇ ਨਾ ਕਿਤੇ ਉਹ ਨਜ਼ਰ ਆਉਂਦਾ। ਤੇ ਆਲਰੇਡੀ ਇਹ ਗੱਲ ਬਹੁਤ ਵਾਰ ਆ ਚੁੱਕੀ ਹੈ ਕਿ ਭਾਰਤ ਦੀ ਸਰਕਾਰ ਬਾਰ-ਬਾਰ Uk ਨੂੰ ਕਹਿੰਦੀ ਹੈ ਕਿ ਜਿਹੜੇ ਕੈਨੇਡਾ ਦੇ ਵਿੱਚ ਵੀ ਇਹ ਗੱਲ ਆਪਾਂ ਦੇਖਣ ਸੁਣਨ ਨੂੰ ਸਾਨੂੰ ਮਿਲੀ ਆ ਕਿ ਜਿਹੜੇ ਖਾਲਿਸਤਾਨ ਦੇ ਨਾਲ ਸੰਬੰਧਿਤ ਧਿਰਾਂ ਨੇ, ਵੀ ਉਹਨਾਂ ਦੇ ਜਿਹੜੇ ਲੋਕ ਨੇ, ਵੀ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾਵੇ। ਇਹ ਗੱਲ ਇੰਡੀਅਨ ਗਵਰਨਮੈਂਟ ਦੇ ਵੱਲੋਂ ਬਹੁਤ ਵਾਰ ਜਿਹੜੀ Uk ਸਰਕਾਰ ਦੇ ਨਾਲ ਹੁੰਦੀ ਹੈ ਤੇ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਕੋਲ ਹੈਗੀਆਂ ਨੇ। Uk ਦੇ ਲਈ ਇਹ ਬਹੁਤ ਵੱਡੀ ਗੱਲ ਇਸ ਕਰਕੇ ਵੀ ਆ ਕਿਉਂਕਿ ਬ੍ਰੈਕਸਿਟ ਹੋਣ ਤੋਂ ਬਾਅਦ ਬਾਇਲੈਟਰਲੀ Uk ਦੇ ਲਈ ਇਹ ਸਭ ਤੋਂ ਵੱਡੀ Deal ਆ, ਕਾਈਂਡ ਆਫ ਜਿਹੜਾ ਵਪਾਰ ਸਮਝੌਤਾ Uk ਦੇ ਲਈ ਬ੍ਰੈਕਸਿਟ ਤੋਂ ਬਾਅਦ ਇਹ ਸਭ ਤੋਂ ਵੱਡਾ ਆ। ਸੋ ਇਸ ਕਰਕੇ Uk ਦੇ ਲਈ ਇੱਕ ਡੈਫੀਨਿਟਲੀ ਬਹੁਤ ਵੱਡੀ ਚੀਜ਼ ਆ। ਇਹਦੇ ਨਾਲ ਕਿਹਾ ਜਾ ਰਿਹਾ ਕਿ 2200 ਬ੍ਰਿਟਿਸ਼ ਜੌਬਸ ਇਹਦੇ ਨਾਲ ਜਨਰੇਟ ਹੋਣੀਆਂ, ਵੀ Uk ਦੇ ਅੰਦਰ ਇਹਦੇ ਨਾਲ ਤਕਰੀਬਨ 2200 ਜੌਬਾਂ ਉਹ ਹੋਣੀਆਂ ਅਕ੍ਰੋਸ ਦਾ ਕੰਟਰੀ। ਐਂਡ ਤੇ ਇਹਦੇ ਵਿੱਚ ਇਹ ਵੀ ਆ ਕਿ ਜਿਹੜੀਆਂ ਇੰਡੀਅਨ ਫਰਮਸ ਆ, ਉਹਨਾਂ ਨੂੰ Uk ਦੇ ਅੰਦਰ ਆਪਣੇ ਆਪਰੇਸ਼ਨਸ ਵੀ, ਇੰਡੀਅਨ ਫਰਮਸ ਜਿਹੜੀਆਂ Uk ਦੇ ਵਿੱਚ ਆਪਣੇ ਕੰਮਕਾਜ ਦੇ ਵਿੱਚ ਵਾਧਾ ਕਰ ਸਕਦੀਆਂ। ਇਸੇ ਤਰੀਕੇ ਨਾਲ ਜਿਹੜੀਆਂ ਬ੍ਰਿਟਿਸ਼ ਕੰਪਨੀਆਂ ਨੇ, ਉਹ India ਦੇ ਵਿੱਚ ਜਾ ਕੇ ਜਿਹੜਾ ਉਹ ਕੰਮਕਾਜ ਕਰਦੇ ਆ, ਉਹਦੇ ਵਿੱਚ ਉਹ ਵਾਧਾ ਕਰ ਸਕਦੀਆਂ। ਬਿਜ਼ਨਸ ਓਪਰਚੁਨਿਟੀਜ਼ India ਦੇ ਵਿੱਚ ਉਹਨਾਂ ਨੂੰ ਹੋਰ ਮਿਲਣਗੀਆਂ। ਐਂਡ ਤੇ ਜੇਕਰ ਆਪਾਂ ਦੇਖੀਏ ਤਾਂ ਜਿਹੜਾ ਦੋਹਾਂ ਮੁਲਕਾਂ ਨੇ, ਜਿਵੇਂ ਮੈਂ ਪਹਿਲਾਂ ਕਿਹਾ ਕਿ ਦੋਹਾਂ ਮੁਲਕਾਂ ਨੇ ਇੱਕ ਤਾਂ ਇਸ Trade ਵਪਾਰ ਸਮਝੌਤੇ ਨੂੰ ਕਾਫੀ ਚੰਗਾ ਦੱਸਿਆ ਤੇ ਜਿਹੜੇ ਪ੍ਰਧਾਨਮੰਤਰੀ ਮੋਦੀ ਆ, ਉਹਨਾਂ ਨੇ ਕਿਹਾ ਕਿ ਇਹਦੇ ਨਾਲ ਇੰਡੀਅਨ ਟੈਕਸਟਾਈਲ, ਸਾਡਾ ਜਿਹੜਾ ਕੱਪੜਾ ਆ ਤੇ ਫੁੱਟਵੇਅਰ ਆ, ਆਪਣਾ ਗਹਿਣੇ ਗੱਟੇ ਆ, gems and jewellery, sea food ਆ, engineering goods will get better market access in the UK, ਵੀ ਇਹ ਸਾਡੀਆਂ ਜਿਹੜੀਆਂ India ਦੀਆਂ ਚੀਜ਼ਾਂ ਨੇ, Uk ਦੇ ਵਿੱਚ ਚੰਗੀ ਐਕਸੈਸ ਮਿਲੇਗੀ। ਤੇ ਦੂਜੇ ਪਾਸੇ ਜਿਹੜੇ ਭਾਰਤ ਦੇ ਲੋਕ ਨੇ ਤੇ ਭਾਰਤ ਦੀਆਂ ਜਿਹੜੀਆਂ ਇੰਡਸਟਰੀਜ਼ ਨੇ, ਉਹਨਾਂ ਨੂੰ ਜਿਹੜੇ Uk ਦੇ ਵਿੱਚ ਚੰਗੇ ਪ੍ਰੋਡਕਟ ਬਣਦੇ ਨੇ, ਜਿਵੇਂ ਕਿ ਮੈਡੀਕਲ ਡਿਵਾਈਸਸ ਆ, ਐਰੋਸਪੇਸ ਪਾਰਟਸ ਆ, ਇਹ ਉਹਨਾਂ ਨੂੰ ਚੰਗੀਆਂ ਕੀਮਤਾਂ ਤੇ ਤੇ ਜਿਹੜਾ ਅਫੋਰਡੇਬਲ ਤੇ ਅਟਰੈਕਟਿਵ ਕੀਮਤਾਂ ਤੇ ਉਹ ਮਿਲਣਗੇ। Uk ਗਵਰਨਮੈਂਟ ਦਾ ਇਹ ਕਹਿਣਾ ਕਿ ਇਹ ਜਿਹੜੀ Deal ਅਨਾਉਂਸ ਹੋਈ ਆ, ਵੀ ਜਿਹੜਾ ਸਮਝੌਤਾ ਹੋਇਆ, ਇਹਦੇ ਨਾਲ ਬ੍ਰਿਟਿਸ਼ ਇਕਨੋਮੀ ਨੂੰ ਸਾਲ ਦਾ 4.8 ਬਿਲੀਅਨ ਪਾਉਂਡ ਜਿਹੜਾ ਉਹ Uk ਦੀ ਆਰਥਿਕਤਾ ਦੇ ਵਿੱਚ ਜੁੜਨ ਦੀ ਜਿਹੜੀ Uk ਦੀ ਸਰਕਾਰ ਨੂੰ ਉਹ ਉਮੀਦ ਆ। ਤੇ ਇਹ ਜਿਹੜਾ ਅਗਰੀਮੈਂਟ ਹੈ, ਇਹਨੂੰ ਆਪਣੇ ਮੋਦੀ Sahib ਦੀ ਕੈਬਨਿਟ ਨੇ ਲੰਘੇ ਹਫਤੇ ਹੀ ਇਹਦੇ ਤੇ ਸਹੀ ਪਾਈ ਸੀ। ਤੇ Uk ਸਰਕਾਰ ਨੇ ਕਿਉਂਕਿ ਇਹਨੂੰ ਹਾਊਸ ਆਫ ਕਾਮਨਸ ਦੇ ਵਿੱਚ ਲੈ ਕੇ ਆਉਣਾ, ਹਜੇ ਇਹਦੇ ਤੇ ਕੁਝ ਮਹੀਨੇ ਹੋਰ ਲੱਗ ਸਕਦੇ ਆ, ਪਰ ਕਹਿ ਲਓ ਕਿ ਦਸਤਖਤ ਇਹਦੇ ਤੇ ਹੋ ਗਏ ਆ। ਕੁਝ ਕੁ ਜਿਹੜੀਆਂ ਆਪੋਜੀਸ਼ਨ ਦੇ ਵਿੱਚ ਆਵਾਜ਼ਾਂ ਜ਼ਰੂਰ ਸੁਣਾਈ ਦਿੱਤੀਆਂ, ਪਰ ਕੋਈ ਉਸ ਲੈਵਲ ਦੀ ਆਪਾਂ ਨਹੀਂ ਕਹਿ ਸਕਦੇ। ਸੋ ਐਨੀਵੇ, let's see ਕਿ ਹਾਊਸ ਆਫ ਕਾਮਨਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ। ਅੱਛਾ, ਇਹ ਜਿਹੜਾ ਐਗਰੀਮੈਂਟ ਹੈ ਜੀ, ਇਹਦੇ ਵਿੱਚ ਇੱਕ ਤਾਂ ਜਿਹੜੇ ਟੈਰਿਫ ਆ ਉਹ ਘੱਟ ਲੱਗਣੇ ਆ। ਕਾਹਦੇ ਕਾਹਦੇ ਤੇ? ਕੱਪੜੇ ਤੇ, ਸ਼ੂਜ਼ ਤੇ, ਕਾਰਾਂ ਤੇ, ਫੂਡ ਤੇ ਐਂਡ ਗਹਿਣੇ ਗੱਟਿਆਂ ਦੇ, ਜਵੈਲਰੀ ਐਂਡ ਜੈਮਸ ਤੇ। ਇਸੇ ਤਰੀਕੇ ਨਾਲ ਜਿਹੜੇ Uk ਐਕਸਪੋਰਟ ਆ, ਵੀ ਜਿਹੜਾ Uk ਐਕਸਪੋਰਟ ਕਰੇਗਾ India ਨੂੰ, ਉਹਦੇ ਤੇ ਵੀ ਜਿਹੜੇ ਟੈਰਿਫਸ ਵਗੈਰਾ ਜਾਂ ਲੀਵੀਜ਼ ਆ ਉਹ ਜਿਹੜੇ ਘਟਣੇ ਆ, ਜਿਵੇਂ ਕਿ ਜਿਨ ਤੇ ਵਿਸਕੀ, ਐਰੋਸਪੇਸ, ਇਲੈਕਟ੍ਰੀਕਲਸ ਤੇ medical devices, cosmetics, lamb, salmon, chocolate ਤੇ ਬਿਸਕਿਟਸ, ਇਹ ਤਾਂ ਚਲੋ ਖਾਣ ਵਾਲੀਆਂ ਚੀਜ਼ਾਂ ਦੇ ਵਿੱਚ ਆ ਗਿਆ। ਲਗਜ਼ਰੀ ਕਾਰਸ ਆ ਜਿਹੜਾ, ਇਹਦੇ ਤੇ ਵੀ ਜਿਹੜਾ ਲੇਵੀਜ਼ ਵਗੈਰਾ ਉਹ ਘਟਣਗੀਆਂ। Uk ਜਿਹੜਾ ਆਲਰੇਡੀ 11 ਬਿਲੀਅਨ ਪਾਉਂਡ ਦਾ ਸਮਾਨ ਜਿਹੜਾ ਉਹ India ਤੋਂ ਇੰਪੋਰਟ ਕਰਦਾ ਐਂਡ ਇਹਦੇ ਨਾਲ ਪਰ ਕਿਉਂਕਿ ਹੁਣ ਜਿਹੜੇ ਟੈਰਿਫ ਆ ਉਹ ਉਹਨਾਂ ਤੇ ਗੱਲ ਹੋਈ ਆ ਕਿ ਉਹ ਹੇਠਾਂ ਨੂੰ ਆਉਣਗੇ, ਸੋ ਇਸ ਕਰਕੇ ਜਿਹੜੇ ਇੰਡੀਅਨ ਐਕਸਪੋਰਟਸ ਆ ਉਹਨਾਂ ਦੇ ਵਿੱਚ ਵੀ ਕਹਿ ਲਓ ਕਿ ਉਹਨਾਂ ਦੀ ਕੀਮਤ ਉਹ ਘਟਣੀ ਆ। ਸਾਡੀਆਂ ਫਿਲਮਾਂ ਦੇ ਵਿੱਚ ਵੀ ਤੇ ਵੈਸੇ ਵੀ Panjab India ਦੇ ਵਿੱਚ ਸਕੌਚ ਵਿਸਕੀ ਦੀ ਬਹੁਤ ਗੱਲ ਹੁੰਦੀ ਆ। ਸੋ ਇਸ ਜਿਹੜੀ ਵਪਾਰ ਸਮਝੌਤੇ ਦੇ ਵਿੱਚ ਵੀ ਇਹ ਗੱਲ ਆਈ ਆ ਕਿ Uk ਜਿਹੜਾ ਸਕੌਚ ਵਿਸਕੀ India ਨੂੰ ਜਾਂਦੀ ਆ, ਉਹਦੇ ਤੇ ਜਿਹੜਾ ਟੈਰਿਫ ਆ ਉਹ 150 ਤੋਂ ਘਟਾ ਕੇ 75% ਤੇ ਲੈ ਆਂਦਾ ਜਾਣਾ ਤੇ then reduce further to 40% over 10 ਸਾਲਾਂ ਦੇ ਵਿੱਚ 40% ਉਹਨੂੰ ਹੋਰ ਘਟਾ ਦਿੱਤਾ ਜਾਣਾ। ਆਟੋਮੋਬਾਈਲ ਤੇ ਵੀ ਜਿਹੜੀ ਡਿਊਟੀ ਆ ਉਹ ਵੀ ਘੱਟ ਕੀਤੀ ਗਈ ਆ। ਸੋ ਖੈਰ, ਦੋਹੇ ਮੁਲਕਾਂ ਨੇ ਇਹਨੂੰ ਇਸ Deal ਤੋਂ ਕਾਫੀ ਉਤਸ਼ਾਹਿਤ ਨੇ, ਕਾਫੀ ਜ਼ਿਆਦਾ ਉਮੀਦਾਂ ਨੇ। ਜਿਵੇਂ ਮੈਂ ਕਿਹਾ ਕਿ ਇੰਡੀਅਨ ਜਿਹੜੀਆਂ ਕੰਪਨੀਆਂ Uk ਦੇ ਵਿੱਚ ਕੰਮ ਕਰਦੀਆਂ, ਪ੍ਰਧਾਨਮੰਤਰੀ ਮੋਦੀ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਚੰਗੇ ਮੌਕੇ ਮਿਲਣਗੇ। ਇਸੇ ਤਰੀਕੇ ਨਾਲ ਜਿਹੜੇ Uk ਦੀਆਂ ਕੰਪਨੀਆਂ India ਦੇ ਵਿੱਚ ਕੰਮ ਕਰਦੀਆਂ, ਉਹਨਾਂ ਨੂੰ ਚੰਗੇ ਮੌਕੇ ਮਿਲਣਗੇ।
ਮਾਈਗ੍ਰੇਸ਼ਨ ਦੇ ਉੱਤੇ, ਇਹ ਜਿਹੜਾ ਐਕਸਟ੍ਰੀਮਿਜ਼ਮ ਦੇ ਉੱਤੇ, ਆਪਰੇਸ਼ਨ, ਸੌਰੀ, ਪਹਿਲਗਾਮ ਵਾਲੇ ਮਸਲੇ ਦੇ ਉੱਤੇ ਵੀ ਜਿਹੜੀ ਆ ਆਪਣੇ ਪ੍ਰਧਾਨਮੰਤਰੀ ਮੋਦੀ ਨੇ ਪ੍ਰੈਸ ਦੇ ਵਿੱਚ ਗੱਲਬਾਤ ਕੀਤੀ। ਯੂਕਰੇਨ ਰਸ਼ੀਆ ਵਾਰ ਦੇ ਉੱਤੇ ਵੀ ਉਹਨਾਂ ਨੇ ਜਿਹੜੀ ਆਪਣੀ ਗੱਲ ਰੱਖੀ, ਜਾਂ ਓਵਰਆਲ ਜਿਹੜਾ ਵੈਸਟ Asia ਦੇ ਵਿੱਚ, ਮਿਡਲ ਈਸਟ ਜਿਹਨੂੰ ਆਪਾਂ ਕਹਿ ਲਈਦਾ ਵੀ, ਉਹਦੇ ਵਿੱਚ ਜੋ ਕੁਝ ਚੱਲ ਰਿਹਾ, ਉਹਦੇ ਤੇ ਵੀ ਉਹਨਾਂ ਨੇ ਆਪਣਾ ਪੁਆਇੰਟ ਆਫ View ਰੱਖਿਆ। ਸੋ ਖੈਰ, ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਇਹਦੇ ਨਾਲ ਹੋਰ ਸੰਬੰਧਿਤ ਕਿਹੜੀਆਂ-ਕਿਹੜੀਆਂ ਚੀਜ਼ਾਂ ਆਉਂਦੀਆਂ, ਨਿਕਲ ਕੇ ਸਾਹਮਣੇ ਆਉਂਦੀਆਂ ਵੀਜ਼ਾਸ ਵਗੈਰਾ ਦੇ ਉੱਤੇ, ਜਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਕੋਈ ਕਿੰਨਾ ਕੁ ਚੰਗਾ ਤੇ ਜਿਹੜਾ ਪ੍ਰੋ ਐਂਡ ਕੌਨਸ ਕੀ ਇਹਦੇ ਨਿਕਲਦੇ ਨੇ ਵੀਜ਼ਾਸ ਵਗੈਰਾ ਦੇ ਉੱਤੇ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਸੋ ਫੋਲੋ ਜ਼ਰੂਰ ਕਰ ਲਿਓ ਜੀ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਸਾਂਝੀ ਵੀ ਜ਼ਰੂਰ ਕਰ ਦਿਆ ਕਰੋ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਮੈਂ ਹਾਂ ਦੇਵਿੰਦਰ Singh.